ਫਿਰ ਬੀਜ ਬਾਕਸ ਆ ਉਹਦੀ شادی ਕਰਤੀ ਫਿਰ ਦੁਬਾਰਾ 2 ਸਾਲ ਬਾਅਦ ਵਾਪਸ ਗਏ ਹੁਣ ਫਿਰ 2024 15 ਨਵੰਬਰ ਨੂੰ ਵਾਪਸ ਗਏ ਸੀ ਉੱਥੇ ਤੇ ਮੁੜ ਕੇ ਹਨਾ ਅਰਸੋ 25 ਦਿਨ ਨੂੰ پتہ ਲੱਗ ਗਿਆ ਫੋਨ ਆਇਆ ਉੱਥੇ ਐਕਸੀਡੈਂਟ ਹੋ ਗਿਆ ਉਹਨਾਂ ਕਿੱਦਾਂ ਪਾਣਾ ਹੋਰ ਕਿੱਦਾਂ ਐਕਸੀਡੈਂਟ ਹੋ ਗਿਆ ਉਹਨਾਂ ਨੇ ਡਿਊਟੀ ਤੇ ਜਾਣਦੇ ਸੀ ਕਹਿੰਦੇ ਤੁਹਾਨੂੰ ਦੋਸਤ ਉਹ ਦੱਸਿਆ ਉਹਨਾਂ ਨੇ ਕੀ ਕਰਦੇ ਸੀ ਉੱਥੇ ਉਹ ਤੇ ਹੀ ਜੇਲ ਪੁਲਿਸ ਜੀ ਹੀ ਡਿਊਟੀ ਕਰਦੇ ਹਾਂ ਕਿਹੜੀ ਪੋਸਟ ਸੀ ਹਾਂਜੀ ਕਿਹੜੀ ਪੋਸਟ ਸੀ ਅਫੋਰਡ ਤੇ ਜੇਲ ਅਫਸਰ ਦਸੰਡੇ ਆ ਹੀ ਹੋਊ ਤੇ ਜੇਲ ਅਫਸਰ ਬਰਤੀ ਹੋਵੇ ਪੜਾਈ ਦੌਰਾਨ ਹੀ ਸਿਲੈਕਟ ਹੋ ਗਏ ਹਾਂਜੀ ਜੀ ਬਾਅਦ ਚ ਪਹਿਲੇ ਸਾਲ ਸਿਲੈਕਟ ਹੋਏ ਪਹਿਲਾਂ 2 ਸਾਲ ਪਿੰਡ ਰਹਿ ਗਏ ਸੀ ਹਾਂਜੀ ਇਹ ਹਲੇ ਹਾਂਜੀ ਟੈਟ ਦਿੱਤੇ ਟੈਟ ਬਾਅਦ ਆ ਸਿਲੈਕਟ ਹੋ ਗਏ ਫਿਰ 15 ਦਿਨ ਦੀ ਛੁੱਟੀ ਆਇਆ ਕੱਟ ਕੇ ਫਿਰ ਨੇ ਜਾ ਕੇ ਨਵੰਬਰ ਚ ਜੁਆਇਨ ਕੀਤਾ ਉਹ ਕੁਝ ਜਣਾ ਕਿਸੇ ਨਾਲ ਉਹਨਾਂ ਦੇ ਮਹਿਮਨ ਦੀ ਗੱਲ ਹੋਈ ਹੈ ਉਧਰ ਦੇ ਕੀ ਕਹਿੰਦੇ ਨਹੀਂ ਕਿਸੇ ਨਾਲ ਨਹੀਂ ਹੋਇਆ ਡੇ ਇਹ ਤਾਂ ਕਿੱਦਾਂ ਫਿਰ ਵਾਪਸ ਆਂਦੀ ਕਿੱਦਾਂ ਕੋਸ਼ਿਸ਼ ਕਰ ਰਹੇ ਹੋ ਬਹੁਤ ਸਾਰੇ ਲੋਕਲ ਦਾ ਢਪਣਾ ਰਿਸ਼ਤੇਦਾਰ ਹੀ ਕੋਈ ਉਹਨਾਂ ਨੇ ਫਿਰ ਜਾਣ ਪਛਾਣ ਕਰਕੇ ਗੱਲਬਾਤ ਕੀਤੀ ਤੇ ਹੁਣ ਉਹ ਕਾਰਵਾਈ ਕਰਨ ਦੇ ਆ ਉਧਰ ਗਵਰਨਮੈਂਟ ਉਧਰ ਦੀ ਮਦਦ ਕਰਦੀ ਹੈ ਕੋਈ ਨਹੀਂ ਅਜੇ ਤੱਕ ਤੇ ਕੋਈ ਨਹੀਂ ਕੀਤੀ ਉਹਨਾਂ ਨੇ ਉਹ ਤੇ ਕਿੱਦਾਂ ਦੀ ਗਵਰਨਮੈਂਟ ਕੀ ਨੰਤਰਨਾ ਕਰੂਗੀ ਇਹੋ ਜਿਹਾ ਸਾਡੇ ਬੇਟੇ ਦੇ ਡੈਡ ਵੱਤੀ ਜਿਹੜੀ ਜਲਦੀ ਜਲਦੀ ਸਾਡੇ ਕੋਲ ਆਵੇ। ਪਰ ਸੰਗਮ ਸਰਪੰਚ ਸਾਉ ਦਾ ਛੋਟਾ ਭਰਾ ਤੇ ਅੱਜ ਜੋ ਇਨਸੀਡੈਂਟ ਜੋ ਵਾਪਰਿਆ ਸਾਡੇ ਪਿੰਡ ਵਿੱਚ ਬਹੁਤ ਪਿੰਡ ਲਈ ਬਹੁਤ ਦੁਖਦਾਇਕ ਬਹੁਤ ਵੱਡੀ ਸ਼ਰਤ ਪਿੰਡ ਨੂੰ ਲੱਗੀ ਹੈ ਸਾਡਾ ਇੱਕ ਹੁਨ ਹਾਰ ਬੱਚਾ ਜਿਹੜਾ ਨਿਊਜ਼ੀਲੈਂਡ ਦੇ ਵਿੱਚ ਜਿਹੜਾ ਸਟੱਡੀ ਵੇਸ ਤੇ ਗਿਆ ਸੀ ਉੱਥੇ ਬਹੁਤ ਮਿਹਨਤ ਕਰਕੇ ਆਪਣੇ ਮੈਂਟਰ ਦੇ ਬਲ ਦੇ ਉੱਤੇ ਉੱਥੇ ਦੀ ਨਿਊਜ਼ੀਲੈਂਡ ਦੀ ਪੁਲਿਸ ਦੇ ਵਿੱਚ ਵੀ ਉਹ ਸਿਲੈਕਟ ਹੋਇਆ ਇਹ ਸਾਨੂੰ ਮਾਨ ਪ੍ਰਾਪਤ ਹੋਇਆ ਸੀ ਪਰ ਦੋ ਦਿਨ ਪਹਿਲੇ ਅਨਫੋਰਸਨਟਲੀ ਬੜੀ ਵੱਡੀ ਇਨਸੀਡੈਂਟ ਵਰਤੀ ਹੈ ਕਿ ਡਿਊਟੀ ਤੇ ਜਾਣ ਦੌਰਾਨ ਜਿਹੜਾ ਉਹਦਾ ਜੋ ਪਤਾ ਲੱਗ ਰਿਹਾ ਕਿ ਐਕਸੀਡੈਂਟ ਹੋਇਆ ਜਿਸ ਦੇ ਕਰਕੇ ਉਹਦੀ ਡੈਥ ਹੋ ਗਈ ਹੈ ਸੋ ਸਾਰਾ ਪਰਿਵਾਰ ਸਾਰਾ ਪਿੰਡ ਬੜੇ ਰਿਸ਼ਤੇਦਾਰ ਸਭ ਜਿਹੜੇ ਇੱਥੇ ਬਹੁਤ ਸਦਮੇ ਵਿੱਚ ਹਨ ਸਾਰੇ ਇਸ ਕਰਕੇ ਹੀ ਜੋ ਕਾਰਵਾਈ ਜੋ ਪ੍ਰੋਸੈਸ ਚੱਲ ਰਿਹਾ ਹੈ ਮੈਂ ਤਾਂ ਮੀਡੀਅਮ ਦੇ ਮਾਧਿਅਮ ਦੇ ਥਰੂ ਡੀਸੀ ਸਾਹਿਬ ਨੂੰ ਵੀ ਬੇਨਤੀ ਕਰਦਾ ਹਾਂ ਕਿ ਉਹ ਉੱਥੇ ਜਿਹੜੀ ਸਾਡੀ ਮਿਨਿਸਟਰੀ ਆਫ ਫੈਕਸ਼ਨਲ ਫੈਲ ਜੋ ਵਿਦੇਸ਼ ਮੰਤਰਾਲੇ ਜਿਹੜੀਆਂ ਸਾਡੀਆਂ ਇੱਕ ਰੂਲ ਬਣਿਆ ਹੋਇਆ ਹੈ ਪਰ ਉਹ ਸਾਡੇ ਬੱਚਿਆਂ ਜੋ ਡੈੱਡ ਬਾਡੀ ਉਹਨਾਂ ਪੂਰੀ ਕੇਅਰ ਕਰਦੇ ਹਨ ਐਮਬੈਸੀ ਸਾਡੀ ਕਿ ਉਹ ਇਥੋਂ ਫੋਨ ਕਰਕੇ ਜਾਂ ਕਿਸੇ ਤਰੀਕਾ ਈਮੇਲ ਕਰਕੇ ਐਮਬੈਸੀ ਨੂੰ ਕਹਿਣ ਕਿ ਉਹ ਜਿੰਨੀ ਜਲਦੀ ਹੋ ਸਕੇ ਉਹਦੀ ਜੋ ਪੇਪਰ ਵਰਕ ਕੰਪਲੀਟ ਕਰਕੇ ਸਾਡੇ ਬੱਚੇ ਦੀ ਜੋ ਬੈਡ ਬਾਡੀ ਆ ਪੂਰੇ ਸਦਕਾਰ ਨਾਲ ਸਾਡੇ ਇੱਥੇ ਘਰ ਵਿੱਚ ਪਹੁੰਚੇ ਤਾਂ ਜੋ ਆਪਾਂ ਆਪਣੇ ਜੋ ਰਸਮਾਂ ਦੇ ਮੁਤਾਬਕ ਉਹਨਾਂ ਆਪਣਾ ਆਖਰੀ ਜੋ ਸੰਸਕਾਰ ਕਰ ਸਕੀ ਪਰਿਵਾਰ ਵਿੱਚ ਉਹਨਾਂ ਦੇ ਫਾਦਰ ਸਾਹਿਬ ਹੈ ਮਦਰ ਹਨ ਬੱਚਾ ਉਹਦੀ ਮੈਰਿਜ ਹੋਈ ਉਹਨਾਂ ਦੀ ਵਾਈਫ ਹੈ ਇੱਕ ਛੋਟੀ ਬੱਚੀ ਹੈ ਪੰਜ ਮੈਨੇਕੀ ਸਰ 4 ਸਾਲ ਦੀ ਬੱਚੀ ਪਿੱਛੇ ਜੋ ਛੱਡ ਗਏ ਛੱਡ ਗਏ ਉਹ ਇੱਕ ਪਰਿਵਾਰ ਜੋ ਛੋਟਾ ਬ੍ਰਦਰ ਕੈਨੇਡਾ ਵਿੱਚ ਸਟੱਡੀ ਦੇ ਉੱਤੇ ਆਪਣੇ ਉੱਥੇ ਕਰ ਰਿਹਾ ਹੈ ਵਧੀਆ ਪਰਿਵਾਰ ਹੈ ਉਹ ਸਰਕਲ ਹੀ ਪਰੇ ਉਸ ਮਾਲਕ ਦੀ ਕੀ ਰਜਾ ਹੈ ਜਿਹਦੀ ਇਹ ਇੱਕ ਦੁੱਖ ਦੀ ਘੜੀ ਜੋ ਇੱਥੇ ਆਂਢੀ ਕੀ ਹੈ ਤੁਹਾਡੀ ਪ੍ਰਸ਼ਾਸਨ ਅੱਗੇ ਆਪਣੇ ਐਡਮਿਨਿਸਟ੍ਰੇਸ਼ਨ ਲਈ ਬੇਨਤੀ ਹੈ ਪਰ ਜੋ ਸਾਰੇ ਨਗਰ ਦੀ ਪੰਚਾਇਤ ਦੀ ਕਿ ਸ਼ੱਡੀ ਸੀਸਾ ਬਗੇ ਕੇ ਉਹ ਜੋ ਵੀ ਹੋ ਸਕੇ ਜੀ ਪਰਿਵਾਰ ਦੀ ਜਿਹੜੀ ਹੈ ਡੈਡ ਬੋਡੀ ਇੱਥੇ ਲਿਆਉਣ ਵਿੱਚ ਜੋ ਹੈਲਪ ਹੋ ਸਕੇ ਉਹ ਗਵਰਨਮੈਂਟ ਆਫ ਇੰਡੀਆ ਦੇ ਥਰੂ ਕਰਕੇ ਤੇ ਸਾਡੀ ਡੈਡ ਬੋਡੀ ਇੱਥੇ ਪਹੁੰਚ ਸਕੇ ਅਸੀਂ ਧੰਨਵਾਦ ਕਰਾਂਗੇ